ਬੀਤੀ ਰਾਤ ਰਾਏਕੋਟ ਦੇ ਨਜ਼ਦੀਕ ਪਿੰਡ ਬਸਰਾਉਂ ਵਿਖੇ ਇੱਕ ਕਿਸਾਨ ਦਾ ਬੇਰਹਿਮੀ ਨਾਲ ਤੇਜ਼ ਧਾਰਾਂ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕਿਸਾਨ ਕਮਲਜੀਤ ਸਿੰਘ ਉਰਫ ਬਿੱਲੂ 52, ਜੋ ਕਿ ਬੀਤੀ ਰਾਤ ਆਪਣੇ ਖੇਤ ਝੋਨੇ ਨੂੰ ਪਾਣੀ ਲਾਉਣ ਗਿਆ ਸੀ, ਤਾਂ ਉਸ ਦੇ ਗੁਆਂਢ ਰਹਿੰਦੇ ਹਰਜੀਤ ਸਿੰਘ ਸੇਖੋਂ ਵਾਸੀ ਫੁੱਲਾਂਵਾਲ ਜ਼ਿਲ੍ਹਾ ਲੁਧਿਆਣਾ, ਜੋ ਉਸ ਦੇ ਖੇਤ ਦੇ ਨਾਲ ਹੀ ਗੁਆਂਢ ਜ਼ਮੀਨ ਲੈ ਕੇ ਖੇਤੀ ਕਰਦਾ ਸੀ ਅਤੇ ਉਸ ਦੇ ਪ੍ਰਵਾਸੀ ਨੌਕਰ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਦੋਵੇਂ ਦੋਸ਼ੀ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਥਾਣਾ ਰਾਏਕੋਟ ਸਦਰ ਵਿਖੇ ਦਰਜ ਕਰਵਾਏ ਮਾਮਲੇ ਵਿੱਚ ਕਿਸਾਨ ਕਮਲਜੀਤ ਸਿੰਘ ਦੇ ਪੁੱਤਰ ਨੇ ਦੱਸਿਆ ਕਿ ਉਸ ਦਾ ਪਿਤਾ ਰੋਜ਼ਾਨਾ ਵਾਂਗ ਝੋਨੇ ਨੂੰ ਪਾਣੀ ਲਾਉਣ ਗਿਆ ਸੀ, ਪਰੰਤੂ ਜਦ ਦੇਰ ਰਾਤ ਤੱਕ ਉਹ ਵਾਪਸ ਨਾ ਆਇਆ ਤਾਂ ਫੋਨ ਕਰਨ ਤੇ ਉਸ ਦਾ ਫੋਨ ਬੰਦ ਆ ਰਿਹਾ ਸੀ, ਤਾਂ ਉਹ ਆਪਣੇ ਚਚੇਰੇ ਭਰਾ ਨਾਲ ਖੇਤ ਵਿੱਚ ਦੇਖਣ ਗਿਆ ਤਾਂ ਗੁਆਂਢੀ ਕਿਸਾਨ ਹਰਜੀਤ ਸਿੰਘ ਸੇਖੋਂ ਅਤੇ ਉਸ ਦਾ ਪ੍ਰਵਾਸੀ ਨੌਕਰ ਤੇਜ਼ ਧਾਰ ਹਥਿਆਰਾਂ ਨਾਲ ਉਸ ਦੇ ਪਿਤਾ ਦਾ ਕਤਲ ਕਰ ਰਿਹਾ ਸੀ। ਉਹਨਾਂ ਨੂੰ ਦੇਖ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਥਾਣਾ ਰਾਏਕੋਟ ਸਦਰ ਵਿਖੇ ਦਿੱਤੀ ਗਈ ਹੈ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਜਸਪ੍ਰੀਤ ਸਿੰਘ ਜੀ।
ਕੀ ਗੱਲਬਾਤ ਹੋਈ ਹੈ?
ਸਰ, ਮੇਰੇ ਜਿਹੜੇ ਡੈਡੀ ਸੀ ਉਹਨਾਂ ਦੀ ਡੈਥ ਹੋਈ ਹੈ ਤੇ ਉਹਨਾਂ ਕਤਲ ਕੀਤਾ ਗਿਆ ਵਾ ਜੀ। ਜਦੋਂ ਸਾਨੂੰ ਡੈਡੀ ਸ਼ਾਮ ਨੂੰ ਮੋਟਰ ਤੇ ਗਏ ਸੀ, ਸ਼ਾਮੀ ਉਹ ਘਰ ਵਾਪਸ ਨਹੀਂ ਆਏ ਤੇ ਜਦੋਂ ਉਹਨਾਂ ਨੂੰ ਕਾਲ ਕੀਤੀ ਤਾਂ 8 ਤੋਂ ਲੈ ਕੇ 10 ਦੇ ਵਿੱਚ ਵਿੱਚ ਉਹਨਾਂ ਨੇ ਵਾਪਸ ਆਉਣ ਦੇ ਹੁੰਦੇ, ਅੱਗੇ ਆਏ ਨਹੀਂ ਸੀਗੇ। ਤੇ ਜਦੋਂ ਕਾਲ ਕੀਤੀ ਉਹਨਾਂ ਨੰਬਰ ਬੰਦ ਆਉਂਦਾ ਸੀਗਾ। ਜਦੋਂ ਫੋਨ ਬੰਦ ਆਇਆ ਤਾਂ ਮੈਂ ਤੇ ਮੇਰੇ ਕਜ਼ਨ ਨੇ ਅਸੀਂ ਉਹ ਖੇਤ ਗਏ ਤੇ ਜਦੋਂ ਜਾ ਕੇ ਅਸੀਂ ਦੇਖਿਆ, ਜਦੋਂ ਮੋਟਰਸਾਈਕਲ ਦੇ ਉਹਦੇ ਲਾਈਟ ਪਈ ਸਾਹਮਣੇ, ਦੋ ਜਣਿਆਂ ਨੇ ਮੇਰੇ ਫਾਦਰ ਸਾਹਿਬ ਨੂੰ ਫੜਿਆ ਹੋਇਆ ਸੀਗਾ, ਜੋ ਕਿ ਮੋਟਰ ਵਾਲੇ ਸੀਗੇ। ਇੱਕ ਉਹਨਾਂ ਦਾ ਸੀਰੀ ਸੀਗਾ, ਇੱਕ ਸੀਗਾ ਦੂਜਾ ਆਪਣਾ ਹਰਜੀਤ ਸਿੰਘ ਸੇਖੋਂ ਤੇ ਇੱਕ ਉਹਨਾਂ ਨਾਲ ਭਈਆ ਸੀਗਾ ਜੀ ਵਿਸ਼ਾਲ। ਤੇ ਉਹਨਾਂ ਨੇ ਵਿਸ਼ਾਲ ਨੇ ਉੱਪਰੋਂ ਉਹ ਵਾਰ ਕਰਦੇ ਸੀ, ਹਰਜੀਤ ਸਿੰਘ ਨੇ ਮਗਰ ਤੋਂ ਫੜਿਆ ਹੋਇਆ ਸੀਗਾ। ਜਦੋਂ ਮੋਟਰਸਾਈਕਲ ਦੀ ਲਾਈਟ ਉਹਨਾਂ ਨੂੰ ਚੱਲਦੀ ਦੇਖੀ ਤਾਂ ਉਹ ਛੱਡ ਕੇ ਉੱਥੋਂ ਫਰਾਰ ਹੋ ਗਏ। ਜਦ ਨੂੰ ਅਸੀਂ ਕੋਲੇ ਗਏ, ਅਸੀਂ ਫਾਦਰ ਸਾਹਿਬ ਨੂੰ ਸਾਂਭਣ ਲੱਗੇ, ਉਹ ਜਾਨੂੰ ਵੱਟੋ ਵੱਟ ਹੋ ਗਏ, ਉਧਰ ਭੱਜ ਗਏ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ, ਇਨਸਾਫ ਦੀ ਮੰਗ ਕਰਦੇ ਹਾਂ ਜੀ। ਜਿੰਨਾ ਚਿਰ ਉਹ ਪੇਸ਼ ਨਹੀਂ ਹੁੰਦੇ, ਓਨਾ ਚਿਰ ਅਸੀਂ ਫਾਦਰ ਸਾਹਿਬ ਦਾ ਸੰਸਕਾਰ ਨਹੀਂ ਕਰਾਂਗੇ, ਨਾ ਹੀ ਪੋਸਟਮਾਰਟਮ ਕਰਾਂਗੇ। ਸਾਨੂੰ ਇਨਸਾਫ ਦੀ ਮੰਗ ਹੈ।
ਆਪਣਾ ਕੀ ਗੱਲਬਾਤ ਹੋਈ ਹੈ?
ਹਾਂਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ ਤੇ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਚਾਚਾ ਜੀ ਨੇ, ਨਾਂ ਉਹਨਾਂ ਦਾ ਕਮਲਜੀਤ ਸਿੰਘ ਜੀ, ਸਨ of Ajaib Singh, ਪਿੰਡ ਬਸਰਾਉਂ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਖੇਤ ਗਏ ਸੀ 4:30 ਦਾ ਟਾਈਮ ਅਤੇ ਆਪਣੇ ਸ਼ਾਮ ਨੂੰ ਖੇਤ ਝੋਨੇ ਵਿੱਚ ਗੇੜਾ ਮਾਰਨ, ਤੇ ਜੋ ਕਿ ਉੱਥੋਂ ਵਾਪਸ ਖੇਤੋਂ ਘਰ ਨਹੀਂ ਪਹੁੰਚੇ ਦੁਬਾਰਾ। ਤੇ ਅਸੀਂ ਜੌਬ ਕਰਦਾ ਜੀ ਮੈਂ ਵੀ ਮੁਸਕਾਨ ਕੈਟਲ ਫੀਡ ਦੇ ਵਿੱਚ ਗੋਇੰਦਵਾਲ, ਤੇ ਇਹਨਾਂ ਦੇ ਬੇਟੇ ਆ ਜਸਪ੍ਰੀਤ ਸਿੰਘ ਜੀ ਮੇਰੇ ਨਾਲ ਖੜੇ ਨੇ, ਇਹ ਵੀ ਉੱਥੇ ਜੌਬ ਕਰਦੇ ਨੇ ਗੈਸ ਬਿਲਡਿੰਗ ਦੇ ਕੰਮ ਦੇ ਵਿੱਚ ਮੁਸਕਾਨ ਕੈਟਲ ਫੀਡ ਦੇ ਵਿੱਚ ਹੀ। ਦੋਨੇ ਭਰਾ ਅਸੀਂ 6-7 ਵਜੇ ਘਰੇ ਆਉਂਦੇ ਆ ਡਿਊਟੀ ਆਫ ਕਰਕੇ, ਤੇ ਆਪਾਂ ਆਪਣੇ ਘਰਾਂ ਦੇ ਵਿੱਚ ਨਹਾ ਧੋ ਕੇ ਆਰਾਮ ਕਰਨ ਲੱਗ ਗਏ। ਚਲੋ ਰੂਟੀਨ ਬਣੀ ਹੁੰਦੀ ਆ ਅੱਗੇ ਵੀ 9-10 ਵਜੇ ਖੇਤੋਂ ਕੋਈ 7 ਵਜੇ ਆ ਗਿਆ, ਪਹਿਲਾਂ ਲਾਈਟ ਦੇ ਸਿਰ ਤੇ ਆ, ਜਿਵੇਂ ਲਾਈਟ ਆਉਂਦੀ ਜਾਂਦੀ ਹੈ ਜੀ।
ਤੇ ਜਦੋਂ ਵੇਟ ਕਰਕੇ ਮੁੰਡੇ ਦੇ ਸਿਰ ਦੁਖਦਾ ਸੀ ਜਸਪ੍ਰੀਤ ਸਿੰਘ ਦਾ, ਇਹ ਸੌਂ ਗਿਆ। ਇਹਨੇ ਉੱਠਿਆ ਤੇ ਪੁੱਛਿਆ ਮੰਮੀ ਨੂੰ 10 ਕੁ ਵਜੇ ਵੀ ਡੈਡੀ ਦੀ ਕੀ ਗੱਲ ਹੋ ਗਈ, ਮੰਮੀ ਡੈਡੀ ਕਿੱਥੇ ਹੈ? ਕਹਿੰਦੇ ਵੀ ਡੈਡੀ ਤਾਂ ਪੁੱਤ ਤੇਰਾ ਵਾਪਸ ਹੀ ਨਹੀਂ ਆਇਆ ਹਲੇ। ਚਲੋ ਜੀ, ਇਹਨੇ ਮੈਨੂੰ ਫੋਨ ਲਾਇਆ ਵੀ ਵੀਰੇ ਡੈਡੀ ਖੇਤੋਂ ਵਾਪਸ ਨਹੀਂ, ਆਪਾਂ ਦੇਖਣ ਚੱਲੀਏ। ਅਸੀਂ ਜਦੋਂ ਦੇਖਣ ਗਏ ਖੇਤ, ਇੱਧਰ ਆਪਣੇ ਮੋਟਰ ਵੱਲ ਗੇੜਾ ਮਾਰਿਆ, ਸਾਨੂੰ ਉੱਥੇ ਕੁਛ ਦੇਖਿਆ ਨਾ, ਤਾਂ ਅਸੀਂ ਕਿਹਾ ਵੀ ਚਲੋ ਗੁਆਂਢੀਆਂ ਦੀ ਮੋਟਰ ਵੱਲ ਖੇਤ ਉੱਪਰ ਦੀ ਮੋਟਰ ਘੁਮਾ ਕੇ ਉੱਧਰ ਗਏ ਜੀ। ਜਦੋਂ ਦੇਖਿਆ ਕਿ ਸਾਹਮਣੇ ਲਾਈਟ ਦੇ ਸਾਹਮਣੇ ਦੋ ਬੰਦੇ, ਇੱਕ ਬੰਦੇ ਦਾ ਫੜਿਆ ਹੋਇਆ ਸੀਗਾ ਜੀ ਉਹਨਾਂ ਨੂੰ, ਤੇ ਇੱਕ ਦੂਜਾ ਦੇ ਹੱਥ ਦੇ ਵਿੱਚ ਦਾਤ ਨਾਲ ਉਹਨਾਂ ਦੇ ਵਾਰ ਕਰ ਰਿਹਾ ਸੀਗਾ ਜੀ, ਜੋ ਕਿ ਲਾਈਟ ਦੇ ਚਾਨਣੇ ਉਹ ਫਰਾਰ ਹੋ ਗਏ। ਅਸੀਂ ਰੌਲਾ ਪਾਇਆ, ਕੂਕਾਂ ਮਾਰੀਆਂ ਤੇ ਉਹ ਸਾਰਾ ਕੁਝ ਛੱਡ ਕੇ ਭੱਜ ਗਏ ਨੇ। ਮੌਕੇ ਤੇ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਜੀ, ਪਿੰਡ ਦੇ ਵਿੱਚ ਪਤਵੰਤੇ ਸੱਜਣਾਂ ਨੂੰ, ਸਰਪੰਚ ਸਾਹਿਬ ਨੂੰ, ਸਾਰੇ ਮੈਂ ਕਾਲ ਤੇ 110 ਖਨੀ 12 ਨੰਬਰ ਤੇ ਮੈਂ ਡਾਇਲ ਕੀਤਾ ਪੁਲਿਸ ਲਾਈਨ ਦੇ ਵਿੱਚ, ਜੋ ਕਿ ਉਹਨਾਂ ਨੇ ਰਾਏਕੋਟ ਰੈਫਰ ਕਾਲ ਕੀਤੀ ਤੇ ਉਹਨਾਂ ਨੇ ਮੈਨੂੰ ਵਾਪਸ ਕਾਲ ਆਈ। ਮੌਕੇ ਤੇ ਪੁਲਿਸ ਜੀ ਪਹੁੰਚੇ ਨੇ, ਸਾਰਾ ਕੁਝ। ਅਸੀਂ ਮਹਿਕਮੇ ਤੋਂ ਹੁਣ ਇਹ ਮੰਗਦੇ ਹਾਂ ਵੀ ਸਾਡਾ ਜੀ ਪੋਸਟਮਾਰਟਮ ਲਈ ਦੇਖੋ, ਮਹਿਕਮੇ ਨੇ ਸਾਡੇ ਚਾਚਾ ਜੀ ਦੀ ਜਿਹੜੀ ਡੈੱਡ ਬੋਡੀ ਆ ਉਹ ਜਗਰਾਉਂ ਰੈਫਰ ਸਿਵਲ ਹਸਪਤਾਲ ਦੇ ਵਿੱਚ ਹੋ ਚੁੱਕੀ ਆ, ਪਰ ਅਸੀਂ ਇਹ ਮਹਿਕਮੇ ਮੂਹਰੇ ਮੰਗ ਰੱਖਦੇ ਹਾਂ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਤੇ ਸਾਡੀ ਹੱਕ ਸੱਚ ਦਾ ਜਿਹੜਾ ਸਾਡਾ ਫੈਸਲਾ ਉਹ ਸਾਨੂੰ ਸੁਣਵਾਇਆ ਜਾਵੇ। ਅਸੀਂ ਸ਼ੱਕ ਕਰਦੇ ਹਾਂ ਜੀ, ਦੇਖੋ ਲਾਗ ਡਾਟ ਆ ਜਿਹੜੀ ਉਹ ਸਾਨੂੰ ਪੁਰਾਣੇ ਕੋਈ ਇਹਨਾਂ ਦਾ ਜ਼ਮੀਨ ਅਸੀਂ ਵੇਚੀ ਸੀ ਥੋੜਾ ਟਾਈਮ ਪਹਿਲਾਂ ਚਾਚਾ ਜੀ ਨੇ, ਸਾਲ ਕੁ ਥੋੜੇ ਮਹੀਨੇ ਹੋ ਚੁੱਕੇ ਨੇ, ਜੋ ਕਿ ਇਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਸੀਗੀ। ਤੇ ਜੋ ਸਾਨੂੰ ਚਲੋ ਲੋੜ ਨਹੀਂ ਆ, ਤੁਹਾਡੇ ਤਾਇਆ ਜੀ ਦੇ ਲੜਕੇ ਨੇ, ਉਹਨਾਂ ਨਾਲ ਸਾਡਾ ਸੌਦਾ ਤੈਅ ਹੋ ਗਿਆ ਜੀ, ਉਹਨਾਂ ਨੇ ਅਸੀਂ ਜ਼ਮੀਨ ਵੇਚ ਦਿੱਤੀ ਸੀ ਕਿੱਲਾ। ਕੁਛ ਉਸ ਦੀ ਰੰਜਿਸ਼ ਲਾ ਲਓ, ਉਹ ਰੰਜਿਸ਼ ਦੇ ਚੱਲਦੇ ਹੀ ਉਹਨਾਂ ਨੂੰ ਵਰਗਲਾ ਕੇ ਚਾਚਾ ਜੀ ਨੂੰ ਉਹ ਲੈ ਗਏ ਮਨ ਦੇ ਵਿੱਚ ਠਾਠ ਰੱਖਦੇ ਸੀ। ਦੋ ਤਿੰਨ ਜਾਣੇ ਨੇ ਹੈ ਜੀ, ਮੈਨੂੰ ਹੁਣ ਨਾਮ ਤਾਂ ਕਲੀਅਰ ਨਹੀਂ ਹੈਗਾ ਉਹਨਾਂ ਦਾ, ਇੱਕ ਸ਼ਾਇਦ ਹਰਜੀਤ ਸਿੰਘ ਸੇਖੋਂ ਤੇ ਕੋਈ ਉਹਨਾਂ ਦਾ ਭਈਆ ਜੀ ਨਾਲ ਵਿਸ਼ਾਲ ਸ਼ਾਇਦ ਵਿਕਾਸ ਆ, ਦੋ ਤਿੰਨ ਜਾਣੇ ਸੀਗੇ ਉੱਥੇ ਮੋਟਰ ਦੇ ਉੱਤੇ ਜੀ। ਠੀਕ ਹੈ, ਜੋ ਸਾਨੂੰ ਮੌਕੇ ਤੇ ਉੱਥੇ ਭੱਜਦੇ ਦੇ ਲਾਈਟਾਂ ਦੇ ਵਿੱਚ ਭੱਜੇ ਫੜੇ ਗਏ ਆ। ਅਸੀਂ ਮਹਿਕਮੇ ਮੂਹਰੇ ਹੁਣ ਇਹੀ ਅਰਦਾਸ ਕਰਦੇ ਹਾਂ, ਇਹੀ ਬੇਨਤੀਆਂ ਕਰਦੇ ਹਾਂ ਵੀ ਸਾਡੇ ਚਾਚਾ ਜੀ ਦਾ ਜਿਹੜਾ ਹੈਗਾ ਜੀ ਇਨਸਾਫ ਸਾਨੂੰ ਦਿੱਤਾ ਜਾਵੇ। ਪੋਸਟਮਾਰਟਮ ਅਸੀਂ ਓਨਾ ਚਿਰ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਆਪਣੇ ਵੀ ਪੁਲਿਸ ਲਾਈਨ ਜੋ ਵੀ ਹੈ ਕਾਰਵਾਈ ਨਹੀਂ ਕਰਦੀ ਜੀ। ਧੰਨਵਾਦ।
ਪਿੰਡ ਬਸਰਾਵਾਂ ਮਰਡਰ ਹੋਇਆ, ਉਹਦੇ ਬਾਰੇ ਕੀ ਕਾਰਵਾਈ ਹੋਈ ਹੈ, ਕੀ ਮਾਮਲਾ ਸੀ ਉਹ?
ਜਸਪ੍ਰੀਤ ਸਿੰਘ ਪੁੱਤਰ ਜਿਹੜਾ ਕਮਲਜੀਤ ਸਿੰਘ ਪਿੰਡ ਬਸਰਾਵਾਂ, ਇਹਨੇ ਸਾਡੇ ਕੋਲ ਜਿਹੜੀ ਸਟੇਟਮੈਂਟ ਦਿੱਤੀ ਹੈ, ਬਿਆਨ ਲਿਖਾਏ ਹੈ। ਪਹਿਲਾਂ 112 ਤੇ ਕਾਲ ਕੀਤੀ ਸੀਗੀ, ਮੌਕੇ ਤੇ ਪੁਲਿਸ ਗਈ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਮੌਕੇ ਤੇ ਫੋਰੈਂਸਿਕ ਟੀਮ ਵਗੈਰਾ ਮੰਗਾਈਆਂ ਸਾਰੀਆਂ। ਤੇ ਇਹਦਾ ਕਮਲਜੀਤ ਸਿੰਘ ਪੁੱਤਰ ਅਜਾਇਬ ਸਿੰਘ ਹੈ ਜਿਹੜਾ, ਇਹਦੀ ਜਿਹੜੀ ਹੈਗੀ ਹੈ ਡੈਥ ਹੋਈ ਹੈ, ਇਹਦੀ ਹੱਤਿਆ ਕੀਤੀ ਹੈ। ਇਹਦੇ ਵਿੱਚ ਜਿਹੜਾ ਹਰਜੀਤ ਸਿੰਘ ਸੇਖੋਂ ਪੁੱਤਰ ਸਰਜੀਤ ਸਿੰਘ ਵਾਸੀ ਪਿੰਡ ਫੁੱਲਾਂਵਾਲ, ਵਿਕਾਸ ਲਾਲ ਪੁੱਤਰ ਜੀਨਸ ਲਾਲ ਵਾਸੀ ਹਰਸ਼ੇਰ ਜ਼ਿਲ੍ਹਾ ਮੁਜ਼ੱਫਰਨਗਰ ਬਿਹਾਰ, ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ 77 ਮਿਤੀ 25/7/24 ਅਧੀਨ ਧਾਰਾ 103 1, 3, 5 BNS ਦੇ ਤਹਿਤ ਜਿਹੜੀ ਕਤਲ ਦਾ ਮੁਕੱਦਮਾ ਦਰਜ ਹੋਇਆ ਹੈ, ਜਿਹੜੀ ਤਫਤੀਸ਼ ਜਿਹੜੀ ਇਹਨਾਂ ਦੀ ਕੀਤੀ ਗਈ ਹੈ।
ਇਹਦੇ ਵਿੱਚ ਕੋਈ ਅਰੈਸਟ ਹੋਈ ਹੈ ਜੀ?
ਤੇ ਜਿਹੜੇ ਨਾਮਜ਼ਦ ਨਾਮਜ਼ਦ।
ਅਰੈਸਟ ਹੋਈ ਇਹਦੇ ਵਿੱਚ ਕੋਈ?
ਟੀਮਾਂ ਲੱਗੀਆਂ ਹੋਈਆਂ, ਬਹੁਤ ਜਲਦੀ ਅਰੈਸਟ ਕੀਤੇ ਜਾਣਗੇ ਦੋਸ਼ੀ।
ਜਿਹੜੇ ਇਹ ਬੰਦੇ ਮਾਮਲਾ ਕੋ ਸਾਹਮਣੇ ਆਇਆ ਵੀ ਕੀ ਕਾਰਨ ਹੈ, ਕਿਉਂ ਇਹ ਘਟਨਾ ਇਸ ਤਰ੍ਹਾਂ ਕਤਲ ਹੋਇਆ, ਬੇਰਹਿਮੀ ਨਾਲ ਜਿਹੜਾ ਕਤਲ ਕੀਤਾ?
ਇਹ ਤਫਤੀਸ਼ ਦੌਰਾਨ ਵਾਚਿਆ ਜਾਊਗਾ ਇਹਦਾ ਕੀ ਹੈ, ਕਿਉਂ ਕਤਲ ਹੋਇਆ ਹੈ।
ਤੇ ਮੁੱਢਲੀ ਜਾਂਚ ਤੋਂ ਕੀ ਲੱਗਦਾ ਜੀ ਇਹ?
ਮੁੱਢਲੀ ਜਾਂਚ ਤੋਂ ਆਪਸੀ ਰੰਜਿਸ਼ ਦਾ ਜਿਹੜਾ ਮਾਮਲਾ।